ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ Sukhraj dairy farming ਦੇ ਵਿੱਚ। ਦੋਸਤੋ, ਅੱਜ ਦੀ ਵੀਡੀਓ ਪਿੰਡ ਚੱਕ ਮਹੰਤਾਂ ਵਾਲਾ, ਜ਼ਿਲ੍ਹੇ ਮੁਕਤਸਰ ਦਾ ਪਿੰਡ ਆ ਤੇ ਤਹਿਸੀਲ ਦੋਸਤੋ ਇਸ ਪਿੰਡ ਨੂੰ ਬਰੀ ਵਾਲਾ ਮੰਡੀ ਪੈ ਜਾਂਦੀ ਆ। ਇਸ ਪਿੰਡ ਦੇ ਵਿੱਚ ਦੋਸਤੋ ਘਰੇਲੂ ਪਰਿਵਾਰ ਕੋਲੇ ਇੱਕ ਮੱਝ ਵਿਕਾਊ ਆ, ਬਹੁਤ ਵੱਡੇ ਹਵਾਨੇ ਵਾਲੀ ਆ ਤੇ ਐਚ ਐਫ ਵੈੜਾਂ ਵਾਂਗੂ ਦੋਸਤੋ ਹਵਾਨਾ ਇਹਦਾ ਤਿਆਰ ਕੀਤਾ ਹੋਇਆ। ਕੱਦ ਕਾਠ ਭਾਵੇਂ ਦਰਮਿਆਨਾ ਹੀ ਆ ਸੱਜਣੋ, ਤੇ ਹਵਾਨਾ ਬਹੁਤ ਵੱਡਾ ਤਿਆਰ ਕੀਤਾ। ਥਣਾਂ ਦਾ ਸਾਈਜ਼ ਗੈਪ ਦੋਸਤੋ ਵਾ ਕਮਾਲ ਆ ਦੋਸਤੋ। ਸਿੰਗਾਂ ਦੀ ਕੁਆਲਿਟੀ ਵੇਖ ਸਕਦੇ ਆ ਦੋਸਤੋ, ਕੁੰਡਾ ਸਿੰਗ ਆ ਬਿਲਕੁਲ ਤੇ ਥੋੜਾ ਜਿਹਾ ਦੂਰੋਂ ਮੁੜਿਆ ਹੋਇਆ ਸੱਜਣੋ। ਤੇ ਥਣਾਂ ਦਾ ਸਾਈਜ਼ ਗੈਪ ਤੁਹਾਨੂੰ ਵਿਖਾਉਣੇ ਆ, ਬਹੁਤ ਸੋਹਣਾ। ਤੇ ਬਾਕੀ ਪ੍ਰੋਪਰ ਜਾਣਕਾਰੀ ਦੋਸਤੋ ਬਾਈ ਤੋਂ ਲੈਨੇ ਆ ਤੇ ਕਰਾਂਗੇ ਤੁਹਾਡੇ ਨਾਲ ਸਾਂਝੀ। ਜਿਨ੍ਹਾਂ ਵੀਰਾਂ ਨੇ ਦੋਸਤੋ ਹਜੇ ਤਾਈਂ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਦੋਸਤੋ, ਉਹਨਾਂ ਵੀਰਾਂ ਨੂੰ ਬੇਨਤੀ ਆ, ਰਿਕਵੈਸਟ ਆ ਵੀ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਫੇਸਬੁੱਕ ਪੇਜ ਨੂੰ ਦੋਸਤੋ ਫੋਲੋ ਕਰ ਲਿਓ। ਤੇ ਲੈਨੇ ਆ ਬਾਈ ਤੋਂ ਜਾਣਕਾਰੀ ਤੇ ਦੋਸਤੋ ਕਰਦੇ ਆ ਸਾਂਝੀ ਤੁਹਾਡੇ ਨਾਲ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਨਾਂ ਦੱਸਿਓ ਬਾਈ ਜੀ ਆਪਣਾ।
ਨਾਂ ਰਮਨਦੀਪ ਸਿੰਘ ਜੀ।
ਰਮਨਦੀਪ ਸਿੰਘ। ਬਾਈ ਰਮਨਦੀਪ, ਇਹ ਘਰ ਦੀ ਆ ਫਿਰ ਮੱਝ?
ਹਾਂ ਬਈ, ਆ ਘਰ ਦੀ ਆ ਮੱਝ।
ਠੀਕ ਆ। ਤੇ ਕਿੰਨਾ ਕੁ ਚਿਰ ਰਹਿੰਦਾ ਸੂਣ ਦਾ ਇਹਦਾ?
ਸੂਣ ਦੇ ਬਈ ਸੱਤ ਅੱਠ ਦਿਨ ਲੈਂਦੀ ਆ।
ਸੱਤ ਅੱਠ ਦਿਨ ਲੈਂਦੀ ਆ। ਤੇ ਕਿੰਨਵੇਂ ਸੂਏ ਸੂਣਾ ਬਾਈ ਇਹਨੇ?
ਇਹਨੇ ਬਈ ਚੌਥੇ ਸੂਏ ਸੂਣਾ।
ਚੌਥੇ ਸੂਏ, ਹੁਣ ਚੌਥੇ ਲਈ ਗੱਭਣ। ਠੀਕ ਆ। ਤੇ ਬਾਈ ਕਿੰਨਾ ਕੁ ਦੁੱਧ ਪਾਉਂਦੀ ਇਹ ਮਗਰਲੇ ਸੂਏ, ਤੀਜੇ ਸੂਏ ਕਿੰਨਾ ਕੁ ਦੁੱਧ ਪਾਏ?
ਤੀਜੇ ਸੂਏ ਬਈ ਪੰਦਰਾਂ ਸੋਲਾਂ ਲੀਟਰ ਖੁੱਲਾ ਦੁੱਧ ਦਿੱਤਾ।
ਪੰਦਰਾਂ ਲੀਟਰ ਖੁੱਲਾ।
ਖੁੱਲਾ।
ਠੀਕ ਆ। ਤੇ ਐਤਕੀ ਕਿੰਨੇ ਕੁ ਜੱਜਮੈਂਟ ਕਰਦੇ ਆ ਵੀ ਕਿੰਨਾ ਕੁ ਪਾ ਦੂ?
ਸੋਲਾਂ ਪਲੱਸ ਜਾਊਗੀ ਬਈ।
ਸੋਲਾਂ ਪਲੱਸ ਪਾ ਦੂਗੀ।
ਹਾਂ।
ਠੀਕ ਆ। ਤੋਰ ਕੇ ਦੋਸਤੋ ਤੁਹਾਨੂੰ ਵਿਖਾ ਦਿੰਨੇ ਆ। ਕੁੰਡਾ ਸਿੰਗ ਆ ਬਿਲਕੁਲ ਤੇ ਕੱਦ ਕਾਠ ਦੋਸਤੋ ਦਰਮਿਆਨਾ। ਥਣਾਂ ਦਾ ਸਾਈਜ਼ ਦੋਸਤੋ ਤੁਹਾਨੂੰ ਵਿਖਾ ਦਿੰਨੇ ਆ ਪਹਿਲਾਂ, ਫੇਰ ਤੋਰਾਂਗੇ ਬਾਈ। ਇੱਕ ਮਿੰਟ, ਦੇਖ ਸਕਦੇ ਆ ਹਵਾਨਾ ਦੋਸਤੋ ਵਾ ਕਮਾਲ ਹੀ ਆ, ਬਹੁਤ ਵੱਡਾ ਹਵਾਨਾ ਤਿਆਰ ਕੀਤਾ ਦੋਸਤੋ ਅਮਰੀਕਨ ਗਾਵਾਂ ਵਾਂਗੂ। ਤੇ ਮੁੱਠੀ ਦੀ ਚਵਾਈ ਵਾਲਾ ਥਣ ਲੱਗਿਆ ਸੱਜਣੋ, ਦੇਖ ਸਕਦੇ ਆ। ਧੁੰਨੀ ਤੋਂ ਲੈ ਕੇ ਦੋਸਤੋ ਮਗਰ ਤਾਈਂ ਹਵਾਨਾ ਤੁਸੀਂ ਵੇਖ ਸਕਦੇ ਆ। ਢਿੱਲ ਢੁੱਲ ਦੋਸਤੋ ਵਾਕਈ ਬਹੁਤ ਪਈ ਆ, ਹਜੇ ਇੱਕ ਹਫ਼ਤੇ ਦੀ ਕੱਚੀ ਆ, ਦੇਖ ਸਕਦੇ ਆ। ਤੋਰ ਲਈ ਮਿਲ ਵੇਖ ਸਕਦੇ ਆ ਦੋਸਤੋ, ਤੁਰੀ ਜਾਂਦੀ ਤੇ ਦੋਸਤੋ ਤੁਹਾਨੂੰ ਹਵਾਨੇ ਦੀ ਜੱਜਮੈਂਟ ਹੋ ਜਾਣੀ ਆ। ਬਾਕੀ ਤੁਸੀਂ ਇੱਥੇ ਪਹੁੰਚ ਕੇ ਦੋਸਤੋ ਅੰਦਾਜ਼ਾ ਲਾ ਲਿਓ ਜੇ। ਦੁੱਧ ਵਾਲੀ ਮੱਝ ਆ ਦੋਸਤੋ, ਪਤਲੀ ਚਮੜੀ ਦੇ ਵਿੱਚ ਆ। ਇੱਕ ਗੇੜਾ ਹੋਰ ਕਢਾ ਦੇ ਬਈ।
ਸਰ।
ਅੰਦਾਜ਼ਾ ਲਾ ਲਿਓ ਜੀ, ਹਵਾਨੇ ਦੀ ਜੱਜਮੈਂਟ ਕਰ ਲਿਓ ਜੀ ਸੱਜਣੋ। ਕੱਦ ਕਾਠ ਦਰਮਿਆਨਾ ਤੇ ਉਮੀਦ ਆ ਬਾਈਆਂ ਦਾ ਵੀ ਸੋਲਾਂ ਲੀਟਰ ਦੁੱਧ ਆਰਾਮ ਨਾਲ ਪਾ ਦੂਗੀ। ਪਹਿਲੇ ਤੀਜੇ ਸੂਏ ਦੋਸਤੋ ਪੰਦਰਾਂ ਲੀਟਰ ਕੱਢਿਆ। ਬੰਦ ਦੇ ਬਈ ਚੱਲ। ਹਾਂਜੀ ਬਾਈ, ਫਿਰ ਕੀ ਕੀਮਤ ਰੱਖਾਂਗੇ ਇਹਦੀ?
ਇਹਦੀ ਇੱਕ ਵੀਹ ਆ ਬਈ।
ਇੱਕ ਵੀਹ।
ਹਾਂਜੀ, ਮੌਕੇ ਤੇ ਮਾਨਤਾਨ ਕਰ ਦਿਆਂਗੇ।
ਮਾਨਤਾਨ ਕਰ ਦਿਓਗੇ? ਲਓ ਵੀ ਸੱਜਣੋ, ਮੌਕੇ ਤੇ ਮਾਨਤਾਨ ਹੋ ਜਾਂਦਾ ਹੁੰਦਾ। ਜਿੰਨੇ ਦੀ ਦੋਸਤੋ ਤੁਹਾਨੂੰ ਜੱਜਦੀ ਆ, ਤੁਸੀਂ ਆਪਦੀ ਸਮਝ ਨਾਲ ਲੈਣੀ ਆ ਦੋਸਤੋ, ਤੇ ਜੱਜਮੈਂਟ ਦੋਸਤੋ ਇੱਥੇ ਆ ਕੇ ਲਾ ਲੈਣੀ ਆ। ਦੁਬਾਰਾ ਫੇਰ ਦੋਸਤੋ ਤੁਹਾਨੂੰ ਹਵਾਨੇ ਦੀ ਦੋਵੇਂ ਪਾਸਿਆਂ ਤੋਂ ਜੱਜਮੈਂਟ ਕਰਵਾ ਦਿੰਨੇ ਆ। ਬਹੁਤ ਹੀ ਜ਼ਿਆਦਾ ਸੋਹਣਾ ਦੋਸਤੋ ਥਣਾਂ ਦਾ ਸਾਈਜ਼ ਆ ਤੇ ਹਵਾਨੇ ਦਾ ਜਿਹੜਾ ਸਾਈਜ਼ ਆ ਦੋਸਤੋ ਉਹ ਵੀ ਬਹੁਤ ਵੱਡਾ ਵੇਖ ਸਕਦੇ ਆ। ਤੇ ਬਾਈ ਦਾ ਨੰਬਰ ਦੋਸਤੋ ਸਕਰੀਨ ਦੇ ਉੱਪਰਲੇ ਪਾਸੇ ਚੱਲੂਗਾ, ਇਸ ਨੰਬਰ ਤੇ ਕਾਲ ਕਰਕੇ ਦੋਸਤੋ ਤੁਸੀਂ ਸੌਦਾ ਕਰ ਲਿਓ ਜੇ। ਜਿਸ ਕਿਸੇ ਵੀਰ ਨੇ ਦੋਸਤੋ ਇਦਾਂ ਦੀ ਵੀਡੀਓ ਬਣਵਾਉਣੀ ਹੋਵੇ ਤਾਂ ਸਾਡਾ ਨੰਬਰ ਦੋਸਤੋ ਸਕਰੀਨ ਦੇ ਹੇਠਲੇ ਪਾਸੇ ਚੱਲੂਗਾ, ਸਾਡੇ ਨਾਲ ਸੰਪਰਕ ਕਰ ਲਿਓ ਜੇ। ਤੇ ਵੀਡੀਓ ਵੇਖਣ ਲਈ ਧੰਨਵਾਦ ਦੋਸਤੋ, ਮਿਲਦੇ ਹਾਂ ਆਉਣ ਵਾਲੀ ਨਵੀਂ ਵੀਡੀਓ ਦੇ ਨਾਲ।